26 ਸਤੰਬਰ ਨੂੰ ਰੱਖੇ ਵਿਸ਼ੇਸ਼ ਪੰਜਾਬ ਪੁਨਰਵਾਸ ਸੈਸ਼ਨ ਵਿੱਚ ਬਸਪਾ ਵਿਧਾਇਕ ਡਾਕਟਰ ਨਛੱਤਰ ਪਾਲ ਜੀ ਵੱਲੋਂ ਪਿੰਡ ਧੁਲੇਤਾ ਦਾ ਮਸਲਾ ਵਿਧਾਨ ਸਭਾ ਵਿੱਚ ਚੁੱਕਿਆ ਗਿਆ। ਹੜਤਾਲ ਤੇ ਬੈਠੇ ਸਫਾਈ ਕਰਮਚਾਰੀਆਂ ਨਾਲ ਗੱਲ ਕਰਕੇ ਉਹਨਾਂ ਦੀਆਂ ਮੰਗਾਂ ਮੰਨਣ ਅਤੇ ਠੇਕੇਦਾਰੀ ਸਿਸਟਮ ਨੂੰ ਬੰਦ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਹੜ੍ਹਾਂ ਨਾਲ ਹੋਏ ਫਸਲੀ ਨੁਕਸਾਨ ਅਤੇ ਡਿੱਗੇ ਮਕਾਨਾਂ ਦਾ ਮੁਆਵਜ਼ਾ ਅਤੇ ਸਕੂਲਾਂ ਦੀਆਂ ਫੀਸਾਂ ਮਾਫ਼ ਕੀਤੀਆਂ ਜਾਣ। ਨਵਾਂਸ਼ਹਿਰ ਵਿੱਚ ਲੰਘਦੇ ਸਤਲੁਜ ਦਰਿਆ ਦੇ ਬੰਨ੍ਹ ਪੱਕੇ ਕਰਕੇ ਪੁਖਤਾ ਪ੍ਰਬੰਧ ਕੀਤੇ ਜਾਣ। ਆਪਣੇ ਭਾਸ਼ਣ ਵਿੱਚ ਉਹਨਾਂ Worldwide BSP Supporters ਅਤੇ ਬੇਗਮਪੁਰਾ ਏਡ ਇੰਟਰਨੈਸ਼ਨਲ ਦਾ ਜ਼ਿਕਰ ਵੀ ਕੀਤਾ।
ਸਾਡੇ ਸਤਿਕਾਰਯੋਗ ਕੈਬਨਿਟ ਮੰਤਰੀ ਸ਼੍ਰੀ ਵਰਿੰਦਰ ਗੋਇਲ ਜੀ ਜਿਹੜਾ ਮਤਾ ਲੈ ਕੇ ਆਏ ਆ, ਮੈਂ ਉਸ ਦੀ ਤਾਇਦ ਕਰਦਾ। ਪੰਜਾਬ ਤੇ ਹੜ੍ਹਾਂ ਦੀ ਮਾਰ ਪਈ, ਜਿਸ ਨਾਲ ਕਰੀਬ 5 ਲੱਖ ਏਕੜ ਫਸਲਾਂ, ਹਜ਼ਾਰਾਂ ਘਰ, ਬੇਵਕਤੀ ਮੌਤਾਂ, ਪਸ਼ੂ ਧਨ, ਘਰੇਲੂ ਸਮਾਨ, ਕੱਪੜੇ ਲੀੜੇ, ਕਾਗਜ਼ ਪੱਤਰ, ਗਹਿਣਾ ਗੱਟਾ ਸਾਰਾ ਤਬਾਹ ਹੋ ਗਿਆ। ਮਾਨਯੋਗ ਸਪੀਕਰ ਸਾਹਿਬ, ਮੇਰੇ ਹਲਕੇ ਨਵਾਂ ਸ਼ਹਿਰ ਵਿੱਚ ਲਗਭਗ 40 ਕਿਲੋਮੀਟਰ ਸਤਲੁਜ ਦਰਿਆ ਲੰਘਦਾ, ਹਰੇਕ ਸਾਲ ਨੁਕਸਾਨ ਕਰਦਾ। ਇਸ ਵਾਰ ਵੀ ਢੈਂਗੜਪੁਰ ਬੰਨ, ਤਾਜੋਵਾਲ ਬੰਨ, ਤਲਵੰਡੀ ਸੀਬੂ, ਬੁਰਜ ਟਹਿਲਦਾਸ, ਪੰਦਰਾਵਲ ਬੰਨ ਜਿਹੜੇ ਬੁਰੀ ਤਰ੍ਹਾਂ ਤਹਿਸ ਨਹਿਸ ਹੋਏ ਔਰ ਆਖਰ ਉਸਨੇ ਜ਼ਮੀਨਾਂ, ਫਸਲਾਂ, ਦਰਖਤਾਂ ਦਾ ਬਹੁਤ ਵੱਡਾ ਨੁਕਸਾਨ ਕੀਤਾ ਔਰ ਬੁਰਜ ਟਹਿਲਦਾਸ ਦਾ ਬੰਨ ਆਖਰ ਟੁੱਟ ਗਿਆ, ਪਰ ਪਾਣੀ ਨੀਵਾਂ ਹੋਣ ਕਾਰਨ ਉਹ ਬਾਹਰ ਨਹੀਂ ਆ ਸਕਿਆ। ਔਰ ਇਸ ਸਾਡੇ ਜ਼ਿਲ੍ਹੇ ਦੇ ਪ੍ਰਸ਼ਾਸਨ ਨੇ, ਸਿਵਲ ਨੇ, ਪੁਲਿਸ ਨੇ, ਈਵਨ ਜੁਡੀਸ਼ਰੀ ਦੇ ਸਾਥੀ ਵੀ ਉਹ ਸੇਵਾ ਦੇ ਵਿੱਚ ਮੈਂ ਦੇਖਿਆ ਸਾਡੇ ਨਵਾਂ ਸ਼ਹਿਰ 'ਚ ਹਾਜ਼ਰ ਹੋਏ। ਇਲਾਕੇ ਦੀਆਂ ਸੰਗਤਾਂ, ਸਮਾਜ ਸੇਵਕ, ਧਾਰਮਿਕ, ਰਾਜਨੀਤਿਕ ਸਾਰੀਆਂ ਪਾਰਟੀਆਂ ਦੇ ਆਗੂ ਸਾਹਿਬਾਨ, ਸਾਡੇ NRI ਵੀਰ, ਸੰਤ ਮਹਾਂਪੁਰਸ਼ਾਂ ਦੇ ਸਹਿਯੋਗ ਦੇ ਨਾਲ ਦਰਿਆ ਦੇ ਬੰਨ੍ਹ ਬੰਨ੍ਹੇ ਗਏ। Worldwide BSP supporter ਦੇ ਸਾਥੀ, ਸਾਡੇ ਸਤਿਕਾਰਯੋਗ ਖਾਲਸਾ ਏਡ ਦੇ ਸਾਥੀ, ਬੇਗਮਪੁਰਾ ਏਡ ਦੇ ਸਾਥੀਆਂ ਨੇ ਆਪਣੇ ਯਤਨਾਂ ਰਾਹੀਂ ਉੱਥੇ ਸਹਿਯੋਗ ਕੀਤਾ। ਜਿੱਥੇ ਕਿਸਾਨਾਂ ਦਾ ਨੁਕਸਾਨ ਹੋਇਆ, ਉੱਥੇ ਦੁਕਾਨਦਾਰ, ਵਪਾਰੀ, ਆੜ੍ਹਤੀਆ, ਮਜ਼ਦੂਰ ਜਿਹੜੇ ਵੀ ਇਸ ਤੇ ਨਿਰਭਰ ਸੀ, ਉਹਨਾਂ ਦਾ ਵੀ ਨੁਕਸਾਨ ਹੋਇਆ। ਜਿਹੜੇ ਮਜ਼ਦੂਰਾਂ ਦੀ ਰੋਜੀ ਰੋਟੀ ਇਸ ਦੇ ਨਾਲ ਜੁੜੀ ਸੀ, ਜਿਹੜੇ ਆਪਣਾ ਪਰਿਵਾਰ ਮਿਹਨਤ ਕਰਕੇ ਪਾਲਦੇ ਸੀ, ਜਿਨ੍ਹਾਂ ਦੇ ਘਰ ਢਹਿ ਗਏ, ਉਹਨਾਂ ਨੂੰ ਵੀ ਜਿਹੜਾ ਸਪੀਕਰ ਸਾਹਿਬ ਰਾਹਤ ਦਾ ਪੈਕੇਜ ਦੇਣਾ ਚਾਹੀਦਾ ਹੈ। ਪ੍ਰਤੀ ਏਕੜ 50,000 ਮੁਆਵਜ਼ਾ, ਡਿੱਗੇ ਘਰਾਂ ਨੂੰ ਬਣਾ ਕੇ ਦੇਣਾ, ਫਸਲਾਂ ਦਾ ਬੀਮਾ ਦਾ ਪ੍ਰੀਮੀਅਮ ਪੰਜਾਬ ਸਰਕਾਰ ਸਬਸਿਡੀ ਰਾਹੀਂ ਦੇਵੇ ਔਰ ਬੱਚਿਆਂ ਦੀਆਂ ਫੀਸਾਂ ਦਾ ਵੀ ਸਾਨੂੰ ਪ੍ਰਬੰਧ ਕਰਨਾ ਚਾਹੀਦਾ ਹੈ। ਪੰਜਾਬ ਵਿੱਚ ਹੜ੍ਹਾਂ ਦੇ ਆਉਣ ਦੇ ਕਾਰਨ ਦੇਖਦੇ ਹਾਂ ਤਾਂ ਲੰਮੇ ਸਮੇਂ ਤੋਂ ਡੈਮਾਂ ਦੀ ਸਫਾਈ, ਡੀਸਿਲਟਿੰਗ ਨਹੀਂ ਕੀਤੀ ਗਈ, ਜਿਸ ਨਾਲ ਪਾਣੀ ਦਾ ਪੱਧਰ ਵਧਿਆ ਔਰ ਅੰਦਾਜ਼ੇ ਤੋਂ ਜ਼ਿਆਦਾ ਬਾਰਿਸ਼ ਹੋਣ ਦੇ ਵੀ ਇਹਦੇ ਵਿੱਚ ਵੱਡੇ ਕਾਰਨ ਨੇ। ਔਰ ਸਤਿਕਾਰਯੋਗ ਸਪੀਕਰ ਸਾਹਿਬ, ਜਿੱਥੇ ਦਰਿਆਵਾਂ ਦੇ ਬੰਨਾਂ ਨੂੰ ਪੱਕਾ ਔਰ ਉੱਚਾ ਚੌੜਾ ਬਣਾਉਣਾ ਚਾਹੀਦਾ, ਉੱਥੇ 5-500 ਮੀਟਰਾਂ ਤੇ ਠੋਕਰਾਂ ਵੀ ਜਿਹੜੀਆਂ ਲਗਾਉਣੀਆਂ ਚਾਹੀਦੀਆਂ ਔਰ ਬੰਨਾਂ ਨੂੰ ਹੋ ਸਕੇ ਤਾਂ ਕੰਕਰੀਟ ਦੇ ਬਣਾਈਏ, ਜਿਹੜਾ ਲੰਮੀ ਤਬਾਹੀ ਕਰਦੇ ਆ ਉਹਨੂੰ ਆਪਾਂ ਰੋਕ ਸਕੀਏ। ਇਸ ਕਰਕੇ ਮਾਨਯੋਗ ਸਪੀਕਰ ਸਾਹਿਬ, ਜਿੱਥੇ ਲੋਕ ਹੜ੍ਹਾਂ ਦੇ ਨਾਲ ਜੂਝ ਰਹੇ ਸੀ ਔਰ ਸਾਡਾ ਜ਼ਿਲ੍ਹੇ ਜਲੰਧਰ ਦਾ ਪ੍ਰਸ਼ਾਸਨ ਸ੍ਰੀ ਗੁਰੂ ਰਵਿਦਾਸ ਧੁਲੇਤੇ ਦੀਆਂ ਦੀਵਾਰਾਂ ਢਾਉਣ ਲੱਗਿਆ, ਸਤਿਗੁਰੂ ਕਬੀਰ ਸਾਹਿਬ ਦਾ ਮੰਦਿਰ ਬਟਾਲੇ ਵਿੱਚ ਤੋੜਨ ਲੱਗਾ, ਸ੍ਰੀ ਗੁਰੂ ਰਵਿਦਾਸ ਮੰਦਿਰ ਜਲੰਧਰ ਦੇ ਅੰਦਰ ਜਿਹੜਾ ਮੁਹੱਲਾ ਕਲੀਨਿਕ ਬਣਾਉਣ ਲੱਗਾ, ਚਾਂਗ ਵਿਛੋਈ ਦੀਆਂ ਚਾਬੀਆਂ ਹੀ ਗੁਰੂ ਘਰ ਦੀਆਂ ਲੈ ਗਏ। ਔਰ ਪੰਜਾਬ ਦੇ ਅੰਦਰ ਅਜਿਹੇ ਸਮੇਂ ਤੇ ਸਫਾਈ ਮਜ਼ਦੂਰ ਠੇਕੇਦਾਰੀ ਸਿਸਟਮ ਦੇ ਕਰਕੇ ਸਾਰੇ ਹੜਤਾਲ ਤੇ ਆ। ਕਿਰਪਾ ਕਰਕੇ ਉਹਨਾਂ ਨਾਲ ਗੱਲਬਾਤ ਕਰਕੇ ਉਹਨਾਂ ਦੀਆਂ ਮੰਗਾਂ ਮੰਨੀਆਂ ਜਾਣ, ਤਾਂ ਜੇ ਕਿਸੇ ਭਿਆਨਕ ਬਿਮਾਰੀ ਤੋਂ ਆਪਾਂ ਬਚ ਸਕੀਏ।
Thank you.
ਮਾਨਯੋਗ ਸਪੀਕਰ ਸਾਹਿਬ, ਇੱਕ ਮਿੰਟ ਲੈਣਾ। ਪੰਜਾਬ ਦੇ ਅੰਦਰ ਪੰਜਾਬ 1.5% ਹਿੱਸਾ ਜਿਹੜਾ ਕੇਂਦਰੀ ਪੂਲ 'ਚ 40 ਤੋਂ 45% ਜਿਹੜਾ ਕਣਕ ਔਰ 20 ਤੋਂ 25% ਝੋਨਾ ਔਰ ਫਸਲਾਂ ਦਾ ਯੋਗਦਾਨ ਪਾਉਂਦਾ ਹੈ। ਇਸ ਔਖੀ ਘੜੀ ਦੇ ਅੰਦਰ ਕੇਂਦਰ ਦੀ ਸਰਕਾਰ ਨੂੰ ਪੰਜਾਬ ਦੇ ਨਾਲ ਖੜਨਾ ਚਾਹੀਦਾ। ਮਾਨਯੋਗ ਸਪੀਕਰ ਸਾਹਿਬ, ਮੈਂ ਦੇਖਿਆ ਕਿ 14-15 ਦੇ ਅੰਦਰ ਬਿਹਾਰ ਔਰ ਆਂਧਰਾ ਪ੍ਰਦੇਸ਼ ਦੇ ਵਿੱਚ ਅਜਿਹੀ ਸਥਿਤੀ ਬਣੀ ਤਾਂ ਉਹਨਾਂ ਨੂੰ 11,500 ਕਰੋੜ ਰੁਪਈਆ ਔਰ ਆਂਧਰਾ ਨੂੰ 15,000 ਕਰੋੜ ਰੁਪਈਆ ਕੇਂਦਰ ਨੇ ਦਿੱਤਾ, ਤਾਂ ਇਸ ਵਾਰ ਪੰਜਾਬ ਦੇ ਨਾਲ ਐਡਾ ਵੱਡਾ ਵਿਤਕਰਾ ਕਿਉਂ? ਪੰਜਾਬ ਨੂੰ ਵੀ ਜਿਹੜਾ 20,000 ਕਰੋੜ ਰੁਪਏ ਦਾ ਪੈਕੇਜ ਹੈ, ਉਹ ਕੇਂਦਰ ਸਰਕਾਰ ਨੂੰ ਦੇਣਾ ਚਾਹੀਦਾ, ਤਾਂ ਜੋ ਆਪਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕੀਏ। ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਔਰ ਤੁਹਾਡੇ ਰਾਹੀਂ ਇਹ ਐਲਾਨ ਕੀਤਾ ਸੀ ਕਿ ਸਮੁੱਚਾ ਸਦਨ ਆਪਣੀ ਸੈਲਰੀ ਦੇਵੇ, ਜਿਸ ਤਰ੍ਹਾਂ ਉਸ ਨੂੰ ਮੰਨ ਕੇ ਸਮੁੱਚੇ ਸਦਨ ਦੇ ਸਾਰੇ ਆਗੂ ਸਾਹਿਬਾਨਾਂ ਨੇ, ਸਾਰੇ ਮੈਂਬਰ ਸਾਹਿਬਾਨਾਂ ਨੇ ਜਿਹੜਾ ਉਸ ਨੂੰ ਮੰਨਿਆ ਔਰ ਜਿਹੜਾ ਪੰਜਾਬ ਦੇ ਅੰਦਰ ਜਿਹੜਾ ਚੜ੍ਹਦੀ ਕਲਾ ਮਿਸ਼ਨ ਹੈ ਔਰ ਮਿਸ਼ਨ
Thank you. Sardar Laljit Singh Bhullar.